ਕਰਨ ਸਿੰਘ ਜੀ ਕੀ ਗੱਲ ਹੋਈ ਹੈ ਗੱਲ ਇਹ ਹੋਈ ਜੇ ਇਹਦਾ ਪਹਿਲਾ ਮਟਰੈਕਟਰ ਚਲਾਉਂਦਾ ਹਾਂ ਇੱਕ ਨਾ ਲੇ ਬੂਟੇ ਦਾ ਧਰਮਾਵਾਦ ਵਾਲੇ ਦਾ 6 ਦਿਨ ਕਹਿੰਦਾ ਮੇਰਾ ਡਰਾਈਵਰ ਭੱਜ ਗਿਆ ਤੇ ਟਰੈਕਟਰ ਚਲਾ ਦੇ ਮੈਂ ਚਲਾਤਾ ਰੀਪਰ ਤੇ ਇਹਨੇ ਪੈਸੇ ਨਹੀਂ ਦਿੱਤੇ ਤੇ ਡੈਰੀ ਕਹਿੰਦਾ ਉਹਨੇ ਮੁੰਡੇ ਤੇ ਪੈਸੇ ਦੇ ਤੇ ਇਹ ਕਹਿੰਦਾ ਨਹੀਂ ਹਲੇ ਚਲ ਦੇ ਦੇਣਾ ਦੇ ਦੇਣਾ ਤੇ ਮੈਂ ਹੋਰ ਟਰੈਕਟਰ ਚਲਾਉਂਦਾ ਪਿਆ ਮਿੱਟੀ ਵਾਲਾ ਚਲਾਉਂਦਾ ਪਾ 300 ਰੁਪਇਆ ਦਿਹਾੜੀ ਤੇ ਮੇਰਾ ਵੀ ਲਾਗੇ ਚੱਲਣਾ ਟਰੈਕਟਰ ਦੇਦਾ ਵੀ ਤੇ ਇਹਨੇ ਮੈਨੂੰ ਘੇਰ ਲਿਆ ਖਿਲਾਰ ਲਿਆ ਮੈਂ ਖਲੋ ਗਿਆ ਤੈਨੇ ਮੈਨੂੰ ਬੰਨ ਲਿਆ ਇਹ ਮੁੰਡੇ ਨੇ ਵੀ ਬੰਨ ਲਿਆ ਮੁੰਡੇ ਦਾ ਮੁੰਡੇ ਦਾ ਅਬੀ ਜੇ ਮੁਨੀ-ਮੁਨੀ ਕਹਿੰਦੇ ਉਹਦਾ ਤੇ ਹੋਰ ਹੁਸਨ ਹੈ ਇੱਕ ਹਾਂਜੀ ਤੇ ਇੱਕ ਇਹ ਤਿੰਨ ਜਣੇ ਇਹ ਮੈਨੂੰ ਬੰਨ ਲਿਆ ਹਾਂਜੀ ਉਹ ਇੱਕੋ ਪਿੰਡ ਦੇ ਰਹਿਣ ਵਾਲੇ ਚਾਚੇ ਤਾਇਆ ਦੇ ਮੁੰਡੇ ਇਹ ਕਿਤੇ ਬੂਟੇ ਦਾ ਮੁੰਡਾ ਹੈ ਨਾ ਅਬੀ ਹਾਂਜੀ ਤੇ ਟ੍ਰੈਕਟਰ ਬੰਨਿਆ ਕਿਉਂਕਿ ਤੇ ਬਾਅਦ ਜਿੰਨਾਂ ਨੇ ਮੈਨੂੰ ਬੰਨ ਲਿਆ ਤੇ ਡੈਡੀ ਨੂੰ ਫੋਨ ਕਰਤਾ ਛਡਾਲਾ ਆਪਣਾ ਮੁੰਡਾ ਛਡਾਇਆ ਜਾਂਦਾ ਇਹ ਤੇ ਇਹ ਫਿਰ ਆਏ ਡੈਡੀ ਮੇਰਾ ਆਇਆ ਤੇ ਇਹਨਾਂ ਨੇ ਵੇਖਿਆ ਨਹੀਂ ਸਿੱਧਾ ਟਰੈਕਟਰ ਨੰਗਾਉਣ ਦੀ ਕੋਸ਼ਿਸ਼ ਕੀਤੀ ਤਿੰਨ ਚਾਰ ਵਾਰੀ ਟਰੈਕਟਰ ਨੰਗਾਇਆ ਇਹਦੇ ਥੱਲੇ ਉਤੋਂ ਦੀ ਥੱਲੇ ਆ ਗਿਆ ਰਿਸ਼ਤੇ ਚ ਕੀ ਲੱਗਦੇ ਹਾਂ ਹਾਂਜੀ ਪੂ ਡਾੜੀ ਦੇ ਪੂਆ ਦੇ ਮੁੰਡਾ ਹੈ ਹਾਂਜੀ ਤਿੰਨ ਚਾਰ ਵਾਰੀ ਟਰੈਕਟਰ ਨੰਗਾਇਆ ਇਹਨਾਂ ਨੇ ਮੇਰੇ ਡਾੜੀ ਦੇ ਉਤੋਂ ਦੀ ਮੌਕੇ ਤੇ ਮੌਤ ਹੋ ਗਈ ਜੇ ਹੁਣ ਤੁਸੀਂ ਕੀ ਜਾਣਦੇ ਸਨਾਖ ਚਾਹੀਦਾ ਸਾਨੂੰ ਕਾਂਜੀ ਕਾਂਢੀ ਜੇ ਇਹ ਹੈਗੀ 3 3 ਕ ਵਜੇ ਦੀ ਹਾਂਜੀ ਉਸ ਵੇਲੇ ਇਥੇ ਲੈ ਆਂਤਾ ਹਾਂ ਜੀ ਸਿੱਧਾ ਡਾਕਟਰਾਂ ਕਹੇ ਮੌਤ ਹੋ ਗਈ ਡੈਥ ਹੋ ਗਈ ਇਹ ਇੱਕ ਨਾ ਭਪਿੰਦਰ ਸਿੰਘ ਇਸਪਿੰਦਾ ਸਨੋ ਗੁਲਜਾਰ ਸਿੰਘ ਪਿੰਡ ਰਾਮਨਦਵਾਲੀ ਦਾ ਰਹਿਣ ਵਾਲਾ ਦਾ ਤੇ ਇਹਦਾ ਜਿਹੜਾ ਬੇਟਾ ਨਾ ਜਸਕਰਨ ਸਿੰਘ ਉਹ ਅਬੂਟਾ ਸਿੰਘ ਸਨ ਆਫ ਨਰਿੰਦਰ ਸਿੰਘ ਵਾਸੀ ਧਰਮਾਬਾਦ ਇਹਨਾਂ ਦੀ ਮਿੱਟੀ-ਮੁੱਟੀ ਪਲਾਂ ਢੋਂਦਾ ਨਾ ਰਹੀ ਤੇ ਬਾਅਦ ਵਿੱਚ ਇਹਨਾਂ ਦਾ ਪੈਸੇ ਦਾ ਲੈਣ ਦੇਣੇ ਤੇ ਇਹਨਾਂ ਨੇ ਬੂਟੇ ਨੇ ਅੱবি ਇੱਕ ਮੁੰਡਾ ਵਾ ਤੇ ਇਹੋ ਸੁਣਾ ਇਹਨਾਂ ਤੇਨਾਂ ਨੇ ਇਹਨੂੰ ਬੰਨ ਲਿਆ ਬੰਨ ਕੇ ਤੇ ਪਿਓ ਨੂੰ ਫੋਨ ਕਰਦਾ ਭਵਿੰਦਰ ਨੂੰ ਵੀ ਤੇਰੇ ਮੁੰਡੇ ਨੇ ਹੀ ਬੱਧਾ ਦਾ ਤਮਾਨ ਕੇ ਛੜਾ ਲਾ ਤੇ ਜਾਂ ਪੈਸੇ ਦੇ ਤੇ ਇਹ ਜਦੋਂ ਛੜਾਉਣੋਂ ਵਾਸਤੇ ਭਵਿੰਦਰ ਆਇਆ ਤੇ ਇਹਨਾਂ ਨੇ ਟਰੈਕਟਰ ਹੀ ਟਰੈਕਟਰ ਦੇ ਉੱਪਰ ਉਂਡਵਾਤਾ ਇਹਦੇ ਲੰਗੜਨ ਨਾਲ ਇਹਦੀ ਮੌਤ ਹੋ ਗਈ ਹੈ ਸਰ ਇਹ ਮਾਮਲਾ ਦਿੱਤਰ ਚ ਕਰ ਲਗੇਂ ਦਿੱਤਰ ਚ ਤੇ ਕਿਤੇ ਕਿਤੇ ਗਲਤ ਕਿਨੇ 2 3 ਦੋਸ਼ੀ ਬੂਟਾ ਅਭੀ ਹੋਸਣਾ ਤੇ ਹੁਣ ਕੀ ਐਂ ਕਾਰਵਾਈ ਨੂੰ ਅਮਲ ਦਿਲਾਂ ਦੀ ਹੈ ਵਾਹਿਗੁਰੂ ਪਰਮਾਤਮਾ ਦਾ ਮਕਦਮਾ ਦਰਜ ਕਰਕੇ ਇਹਨਾਂ ਨੂੰ ਫੜਦੇ ਆਂ ਤੇ ਲਾਸ਼ ਨੂੰ ਲਾਸ਼ ਨੂੰ ਪੋਸਟਮਾਰਟਮ ਕਰਾਉਣਾ ਹੈ ਪੋਸਟਮਾਰਟਮ ਹੂੰ